ਸਤਿ ਸ਼੍ਰੀ ਅਕਾਲ ਜੀ, ਤੇਜ ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਆ ਉਸੇ ਘਰ ਦੇ ਵਿੱਚ ਜਿੱਥੇ ਕਿ ਅਸੀਂ ਪਹੁੰਚੇ ਸੀਗੇ ਪਿੰਡ ਬਸਤੀਆਂ ਦੇ ਵਿੱਚ ਗਰੀਬ ਮਾਤਾ ਦੇ ਘਰ, darshan kaur ਮਾਤਾ ਜੀ ਜਿਨ੍ਹਾਂ ਦੇ ਘਰੇ ਅਸੀਂ ਪਹੁੰਚੇ ਸੀਗੇ, ਉਹਨਾਂ ਦੀ ਖਬਰ ਅਸੀਂ ਲਾਈ ਸੀਗੀ। ਖਬਰ ਦਾ ਅਸਰ ਅੱਜ ਹੋਇਆਗਾ। ਸਾਡੇ ਨਾਲ ਪਹੁੰਚੇ ਨੇ ਸੱਜਣ ਪੁਰਸ਼ ਜਿਨ੍ਹਾਂ ਨੇ ਮਾਤਾ ਜੀ ਦਾ ਸਹਾਇਤਾ ਕੀਤੀ ਆ, ਮਾਲੀ ਸਹਾਇਤਾ ਕੀਤੀ ਆ, ਕੁਝ ਕੱਪੜੇ, ਕੁਝ ਰਾਸ਼ੀ ਇਹਨਾਂ ਨੂੰ ਦਿੱਤੀ ਆ, ਰਾਸ਼ਨ ਦਿੱਤਾ ਗਾ। ਸਾਡੇ ਨਾਲ ਮੌਜੂਦ ਨੇ ਬਾਈ ਜੀ ਹੁਣੀ। ਤੇ ਬਾਬਾ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ, ਪਿੰਡ ਦੱਸੋ, ਕਿੱਥੋਂ ਆਏ ਹੋ?
ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਸੁਬਾਹ 5 ਵਜੇ ਚੱਲਿਆ ਸੀ ਮਾਤਾ ਦੇ ਸਹਿਯੋਗ ਕਰਨ ਵਾਸਤੇ। ਮੈਨੂੰ ਜਿਸ ਬਾਈ ਨੇ ਵੀਡੀਓ ਪਾਈ ਹੈ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ। ਇਹੋ ਜਿਹੇ ਗਰੀਬ ਪਰਿਵਾਰਾਂ ਦੀਆਂ ਵੀਡੀਓ ਪਾਉਣੀ ਚਾਹੀਦੀ ਹੈ ਜੋ ਕਿ ਸਹਿਯੋਗ ਇਹਨਾਂ ਗਰੀਬਾਂ ਨੂੰ ਮਿਲਦਾ ਰਹੇ। ਮਾਤਾ darshan kaur ਦੀ ਵੀਡੀਓ ਮੈਂ ਜਦੋਂ ਦੇਖੀ, ਮੇਰੇ ਦਿਲ ਨੂੰ ਬਹੁਤ ਦੁੱਖ ਲੱਗਿਆ ਵੀ ਇਹੋ ਜਿਹਾ ਪਰਿਵਾਰ ਵੀ ਆਪਣੇ ਪੰਜਾਬ ਦੇ ਵਿੱਚ ਬੈਠੇ ਆ। ਮੈਂ ਧੰਨਵਾਦ ਕਰਦਾ ਸਾਰੇ ਚੈਨਲ ਵਾਲਿਆਂ ਨੂੰ ਜੋ ਇਹ ਜਿਹੀ ਵੀਡੀਓ ਪਾ ਕੇ ਉਹਨਾਂ ਨੂੰ ਮਤਲਬ ਕਿ ਜੋ ਸਹਿਯੋਗ ਲੋਕ ਦਿੰਦੇ ਰਹਿਣ, ਜਾਂ ਪੰਜਾਬੀ ਵੀਰ ਆਪਣੇ ਜਾਂ ਬਾਹਰਲੇ ਮੁਲਕਾਂ ਵਿੱਚ ਪੰਜਾਬੀ ਵੀਰ ਬੈਠੇ ਆ, ਇਹੋ ਜਿਹੇ ਪਰਿਵਾਰਾਂ ਉੱਤੇ ਖਿਆਲ ਰੱਖਣ, ਇਹਨਾਂ ਨੂੰ ਸਹਿਯੋਗ ਕਰਨ।
ਬਾਬਾ ਜੀ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਮਾਤਾ ਜੀ ਹੁਣੀ, ਮਾਤਾ ਜੀ ਇੱਧਰ ਆ ਜਾਓ। ਮਾਤਾ ਜੀ ਸਾਡੇ ਨਾਲ ਖੜੇ ਨੇ, ਜਿਹੜੇ ਬਜ਼ੁਰਗ ਮਾਤਾ ਜੀ ਦੀ ਸਹਾਇਤਾ ਲਈ ਅਸੀਂ ਪਹਿਲਾਂ ਬੇਨਤੀ ਕੀਤੀ ਸੀਗੀ, ਖਬਰ ਲਾਈ ਸੀਗੀ ਤੇ ਖਬਰ ਦਾ ਅਸਰ ਹੋਇਆ, ਬਾਬਾ ਜੀ ਹੁਣੀ ਪਹੁੰਚੇ ਨੇ ਤੇ ਬਹੁਤ ਹੀ ਵਧੀਆ ਗੱਲ ਆ ਜਿਨ੍ਹਾਂ ਨੇ ਇਹ ਇੱਕ ਮਾਲੀ ਸਹਾਇਤਾ ਇਹਨਾਂ ਦੀ ਕੀਤੀ। ਤੇ ਅਸੀਂ ਸਭ ਨੂੰ ਇਹੀ ਕਹਾਂਗੇ ਵੀ ਇਸ ਤਰ੍ਹਾਂ ਦੀ ਸਹਾਇਤਾ ਹੋਰ ਹੁੰਦੀ ਰਹੇ ਤਾਂ ਇਹਨਾਂ ਦਾ ਕੁਝ ਬਣ ਸਕੇ, ਜੋ ਬਜ਼ੁਰਗ ਮਾਤਾ ਦੇ ਬਹੁਤ ਹੀ ਜਰਜਰ ਹਾਲਤ ਵਿੱਚ ਰਹਿ ਰਹੇ ਨੇ। ਤੇ ਬਾਬਾ ਜੀ, ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਕਾਰ ਸੇਵਾ ਪਹਿਲਾਂ ਤੋਂ ਹੀ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਇਹਦੀ ਬਾਰੇ ਕੁਝ ਚਾਨਣਾ ਪਾਓ।
ਬਾਈ ਜੀ, ਆਪਣੇ ਜ਼ਿਲ੍ਹਾ ਮਾਨਸਾ, ਪਿੰਡ ਸਰਦੂਲਗੜ੍ਹ, ਜੋ ਇੱਕ ਪੂਜਾ ਬੱਚੀ ਦਾ ਜੋ ਮਤਲਬ ਕਿ ਮੰਮੀ ਡੈਡੀ ਗੁਜ਼ਰ ਚੁੱਕੇ ਸੀ, ਉਸ ਥਾਂ ਤੇ ਮੈਂ ਸਹਿਯੋਗ ਲੈ ਕੇ ਗਿਆ ਸੀ ਉਹਨਾਂ ਬੱਚਿਆਂ ਵਾਸਤੇ। ਉਸ ਤੋਂ ਬਾਅਦ ਮੈਨੂੰ ਲਿਵ ਲੱਗੀ ਹੈਗੀ ਤੇ ਮੈਂ ਆਪਣਾ ਮੋਟਰਸਾਈਕਲ ਆਪਣੇ ਜਿੱਥੇ ਵੀ ਕਿ ਦੂਰ ਨੇੜੇ, ਚਾਹੇ 200 ਕਿਲੋਮੀਟਰ ਹੋਵੇ, 150 ਕਿਲੋਮੀਟਰ ਹੋਵੇ, ਉੱਥੇ ਸੇਵਾ ਪਹੁੰਚਾਇਆ ਜਾਂਦਾ ਹਾਂ।
ਅੱਛਾ, ਤੁਸੀਂ ਜਿਵੇਂ ਕਿ ਆਹ ਦੇਖ ਸਕਦੇ ਹੋ, ਜਿਵੇਂ ਬਾਬਾ ਜੀ ਦੀਆਂ ਇੱਥੇ ਤਸਵੀਰਾਂ ਪਈਆਂ ਨੇ, ਬਹੁਤ ਪਿੰਡਾਂ ਦੇ ਵਿੱਚ ਇਹ ਗਏ ਨੇ, ਕਾਫੀ ਦੁਖਿਆਰੀ ਜੋ ਸੰਗਤ ਆ ਉਹਨਾਂ ਦੀ ਇਹਨਾਂ ਨੇ ਮਦਦ ਕੀਤੀ ਆ। ਕਈ ਪਿੰਡ ਨੇ ਮਾਨਸਾ, ਸਰਦੂਲਗੜ੍ਹ ਤੇ ਹੋਰ ਕਈ ਪਿੰਡਾਂ ਦੇ ਵਿੱਚ। ਅੱਛਾ, ਵੈਸੇ ਇਹਦੇ ਵਿੱਚ ਇੱਕ ਮੈਨੂੰ ਦਿਖਾ ਦੇ ਰਿਹਾ ਹੈਗਾ All India Nepal Bhutan cycle tourist, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਇਹ ਕਿਵੇਂ ਤੁਸੀਂ ਮਤਲਬ ਯਾਤਰਾ ਕੀਤੀ ਸੀ, ਕਿੱਥੇ ਕੀਤੀ ਸੀ, ਕਿਵੇਂ ਕੀਤੀ ਸੀ?
ਪਰਮਾਤਮਾ ਨੇ 15/3/92 ਤੋਂ 17/10/93 ਪੂਰੇ ਭਾਰਤ ਦੀ ਸਾਈਕਲ ਯਾਤਰਾ ਕਰਾਈ ਸੀਗੀ, ਜਿਹਦੇ ਵਿੱਚ ਸਾਰੀਆਂ ਸਟੇਟਾਂ, ਸਾਰੀਆਂ ਰਾਜਧਾਨੀਆਂ ਪਰਮਾਤਮਾ ਨੇ ਬਹੁਤ ਵਧੀਆ ਮਿਲ ਕੇ ਯਾਤਰਾ ਕਰਾਈ ਹੈ। ਅਰਦਾਸ ਬੇਨਤੀ ਜਦੋਂ ਕੋਟਭਾਈ ਤੋਂ ਕੀਤੀ ਤਾਂ ਮੈਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ। ਬਹੁਤ ਵਧੀਆ ਯਾਤਰਾ ਹੋ ਕੇ ਵਾਪਸ ਪਿੰਡ ਕੋਟਭਾਈ ਪਹੁੰਚਿਆ ਗਾ।
ਸਾਈਕਲ ਤੇ ਗਏ?
ਸਾਈਕਲ ਤੇ ਜੀ।
ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਸਾਈਕਲ ਤੇ ਇਹਨਾਂ ਨੇ ਪਹਿਲਾਂ ਆਪਣੀ ਕਾਰ ਸੇਵਾ ਸਟਾਰਟ ਕੀਤੀ, ਨੇਪਾਲ ਤੱਕ ਜਾ ਕੇ ਆਏ ਨੇ, ਸਾਈਕਲ ਤੇ ਜਾ ਕੇ ਆਏ ਨੇ ਤੇ ਬਹੁਤ ਘਟਨਾਵਾਂ ਦਾ ਸਾਹਮਣਾ ਵੀ ਕੀਤਾ ਹੋਊਗਾ ਇਹਨਾਂ ਨੇ। ਤੇ ਹੁਣ ਇਹ ਚਲੋ ਮਹਾਰਾਜ ਦੀ ਕਿਰਪਾ ਹੋਈ, ਮਹਾਰਾਜ ਦੀ ਕਿਰਪਾ ਸਦਕਾ ਇਹਨਾਂ ਨੇ ਮੋਟਰਸਾਈਕਲ ਲਿਆ ਗਾ, ਇਹਨਾਂ ਦਾ ਕੰਮ ਆਸਾਨ ਹੋਇਆ ਗਾ, ਦੁਖਿਆਰਿਆਂ ਦੀ ਸੇਵਾ ਕਰਦੇ ਨੇ, ਦੁਖਿਆਰਿਆਂ ਦੀ ਮਦਦ ਕਰਦੇ ਨੇ। ਇਹ ਖਬਰ ਇਹਨਾਂ ਨੂੰ ਦੇਖੀ ਤੇ ਇਹਨਾਂ ਨੇ ਧੰਨਵਾਦ ਵੀ ਕੀਤਾ ਮੀਡੀਆ ਦਾ। ਤੇ ਅਸੀਂ ਵੀ ਸਾਰੇ ਦਰਸ਼ਕਾਂ ਨੂੰ ਇਹੀ ਵਾਰ-ਵਾਰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਮਾਤਾ ਜੀ ਦਾ ਮਦਦ ਕੀਤੀ ਜਾਵੇ। ਤੇ ਮਾਤਾ ਜੀ ਦਾ ਜਿਹੜਾ ਨੰਬਰ ਪਹਿਲਾਂ ਸਭ ਤੋਂ ਰਹਿ ਗਿਆ ਸੀਗਾ ਤੇ ਹੁਣ ਅਸੀਂ ਉਹ ਨੰਬਰ ਤੁਹਾਨੂੰ ਦੇਣਾ ਚਾਹੁੰਦੇ ਹਾਂ। ਨੰਬਰ ਨੋਟ ਕਰੋ ਜੀ, 8427562196 ਇਹ ਨੰਬਰ ਆ ਜੀ, 8427562196। ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹਨਾਂ ਦੇ ਮਤਲਬ ਨਜ਼ਦੀਕ ਹੀ ਬੀਬਾ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਿਓ, ਉਹ ਸਾਰਾ ਦੇਖ ਰੇਖ ਕਰਦੇ ਨੇ ਤੇ ਉਹਨਾਂ ਨਾਲ ਕੰਟੈਕਟ ਕਰ ਲਿਓ, 8427562196। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ ਨੇ। ਇਹਨਾਂ ਨੇ ਮਾਲੀ ਸਹਾਇਤਾ ਰਾਸ਼ੀ ਵੀ ਦਿੱਤੀ ਆ ਤੇ ਕੱਪੜੇ ਲੱਤੇ ਵੀ ਦਿੱਤੇ ਆ ਤੇ ਨਾਲ ਰਾਸ਼ਨ ਵੀ ਦਿੱਤਾ ਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਤੇ ਜੋ ਸਾਡੀ ਖਬਰ ਦਾ ਅਸਰ ਹੋਇਆ ਗਾ। raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.